ਲਓ ਵੀ ਪੰਜਾਬੀਓ, ਜਿਵੇਂ ਕਿ ਕਹਾਵਤ ਆ ਬਈ, 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਆਹ ਤੁਸੀਂ ਵੇਖ ਸਕਦੇ ਆ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ। ਪਰ ਗੱਲ ਇੱਥੇ ਸੋਚਣ ਵਾਲੀ ਇਹ ਆ ਵੀ ਹੁਣ ਇਹੋ ਜਿਹਾ ਕੀ ਖਤਰਾ ਪੈਦਾ ਹੋ ਗਿਆ ਪੰਜਾਬ ਨੂੰ ਵੀ ਜਿਹੜਾ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਘੱਟੋ ਘੱਟ 25-30 ਸਾਲ ਪੰਜਾਬ ਦਾ ਮੁੱਖ ਮੰਤਰੀ ਰਿਹਾ ਹੋਵੇ, ਪੰਜਾਬ ਦੀ ਬਾਗਡੋਰ ਪੂਰੀ ਉਹਦੇ ਹੱਥ ਦੇ ਵਿੱਚ ਹੋਵੇ, ਸੈਂਟਰ ਤੱਕ ਪਹੁੰਚ ਹੋਵੇ, ਤੇ ਪੰਜਾਬ ਦਾ ਪਹਿਲਾਂ ਕੁਛ ਨਹੀਂ ਕਰ ਸਕਿਆ, ਤੇ ਹੁਣ ਉਹ ਪੰਜਾਬ ਬਚਾਓ ਯਾਤਰਾ ਲੈ ਕੇ ਕਿਹੜੇ ਖਤਰੇ ਦੇ ਵਿੱਚੋਂ ਪੰਜਾਬ ਨੂੰ ਕੱਢਣਾ ਚਾਹੁੰਦਾ ਗਾ? ਬਾਕੀ ਤੁਸੀਂ ਆਪ ਹੀ ਦੱਸ ਸਕਦੇ ਆ ਵੀ ਇਹੋ ਜਿਹਾ ਕਿਹੜਾ ਖਤਰਾ ਪੈਦਾ ਹੋ ਗਿਆ ਪੰਜਾਬ ਦੇ ਵਿੱਚ ਹੁਣ ਵੀ ਸੁਖਬੀਰ ਸਿੰਘ ਬਾਦਲ ਨੂੰ, ਜਿਹੜਾ ਕਿ ਅਕਾਲੀ ਦਲ ਦਾ ਬਹੁਤ ਤਕੜਾ ਥੰਮ੍ਹ ਆ, ਉਹਨੂੰ ਇਹ ਪੰਜਾਬ ਬਚਾਉਣ ਦੀ ਯਾਤਰਾ ਸ਼ੁਰੂ ਕਰਨੀ ਪੈਗੀ। ਬਾਕੀ ਤੁਸੀਂ ਦੱਸਿਓ ਵੀ ਕਿਹੜਾ ਖਤਰਾ ਬਈ ਪੈਦਾ ਹੋਇਆਗਾ ਪੰਜਾਬ ਨੂੰ ਬਚਾਉਣ ਦਾ, ਜਾਂ ਪੰਜਾਬ ਨੂੰ ਇਹੋ ਜਿਹਾ ਕੀ ਖਤਰਾ ਗਾ, ਕਿਸ ਤੋਂ ਖਤਰਾ ਗਾ ਵੀ ਜਿਹੜੀ ਇਹ ਯਾਤਰਾ ਸ਼ੁਰੂ ਕਰਨੀ ਪੈਗੀ, ਦੱਸਿਓ ਜ਼ਰੂਰ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਪ੍ਰਕਾਸ਼ ਸਿੰਘ ਬਾਦਲ ਆਪਣੀ ਜ਼ਿੰਦਗੀ ਦੇ ਵਿੱਚ ਬਾਈ ਬਹੁਤ ਸਮਾਂ ਸਿਆਸਤ ਦੇ ਵਿੱਚ ਰਹਿ ਕੇ ਤੇ ਪੰਜਾਬ ਦਾ ਘੱਟੋ ਘੱਟ ਪੰਜ ਵਾਰੀ ਤਾਂ ਮੁੱਖ ਮੰਤਰੀ ਬਣ ਗਿਆ ਉਹ। ਤੇ ਉਹਨਾਂ ਸਮੇਂ ਦੇ ਵਿੱਚ ਜਿਹੜਾ ਕੰਮ ਨਹੀਂ ਕਰ ਸਕਿਆ, ਤੇ ਸੁਖਬੀਰ ਸਿੰਘ ਬਾਦਲ ਆ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਲੈ ਕੇ ਕੀ ਉਹ ਖਤਰੇ ਤੋਂ ਪੰਜਾਬ ਨੂੰ ਬਚਾ ਸਕੂਗਾ? ਦੱਸਿਓ ਜ਼ਰੂਰ ਬਾਈ।